ਭਾਰਤ ਵਿੱਚ ਅੱਜ ਜਿਹੜਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਸੀ, ਟਰੈਕਟਰ ਦੇ ਉੱਤੇ ਜਿਹੜੇ ਕਿਸਾਨ ਵੀਰ ਨੇ ਸਾਰੇ ਆ ਚੁੱਕੇ ਨੇ। ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ, ਇਹਨਾਂ ਦੀਆਂ ਕਿਹੜੀਆਂ ਕਿਹੜੀਆਂ ਮੰਗਾਂ ਹੈ ਜਿਹੜੀਆਂ ਹੈਗੀਆਂ। ਅੱਜ ਜਿਹੜਾ ਟਰੈਕਟਰ ਮਾਰਚ ਕੱਢਣਾ ਉਹਨਾਂ ਨੂੰ ਲੈ ਕੇ ਬਾਈ ਜੀ ਸਾਡੇ ਨਾਲ ਨੇ। ਬਾਈ ਜੀ, ਤੁਸੀਂ ਅੱਜ ਟਰੈਕਟਰ ਮਾਰਚ ਕੱਢਣਾ ਹੈ ਜਿਹੜਾ ਸੜਕਾਂ ਦੇ ਉੱਤੇ, ਕੀ ਕਹਿਣਾ ਚਾਹੁੰਦੇ ਜੀ? ਕਿਹੜੀਆਂ ਕਿਹੜੀਆਂ ਮੰਗਾਂ ਤੁਹਾਡੀਆਂ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਅੱਜ ਜੋ ਵਿਸ਼ਵ ਵਪਾਰ ਸੰਸਥਾ WTO ਆ, ਉਹਦੇ ਵਿੱਚ ਇਹਨਾਂ ਦਾ ਅੱਜ ਇੱਕ ਮੀਟਿੰਗ ਹੋ ਰਹੀ ਹੈ UAE ਦੇ ਵਿੱਚ। UAE ਦੇ ਵਿੱਚ ਆਲ ਵਰਲਡ ਦੀਆਂ ਜਿੰਨੀਆਂ ਵੀ ਜਿਹੜੀਆਂ WTO ਦੇ ਵਿੱਚ ਸ਼ਾਮਲ ਹੋਣ ਵਾਲੇ ਦੇਸ਼ ਆ, ਉਹ UAE ਦੇ ਵਿੱਚ ਪਹੁੰਚ ਰਹੇ ਆ। ਸਾਡੀ ਇਹਦੇ ਦਾ WTO ਦੇ ਖਿਲਾਫ ਵਿਰੋਧ ਹੈ ਕਿ WTO ਦੇ ਵਿੱਚ ਜੋ ਵੀ ਕੋਈ ਆਉਂਦਾ, ਉਹ ਜੋ ਵੀ ਫਸਲ ਆ ਸਾਰੀ ਉਹ ਪ੍ਰਾਈਵੇਟ ਘਰਾਣੇ ਜਾਂ ਕਾਰਪੋਰੇਟ ਘਰਾਣੇ ਉਹੀ ਖਰੀਦ ਕਰਨਗੇ। ਜਿਸ ਤਰ੍ਹਾਂ ਕਿ ਪੰਜਾਬ ਦਾ ਔਰ ਹਰਿਆਣਾ, ਯੂਪੀ ਔਰ ਰਾਜਸਥਾਨ, ਇਹਨਾਂ ਦੇ ਵਿੱਚ ਮੰਡੀਕਰਨ ਹੋਇਆ। ਮੰਡੀਕਰਨ ਦੇ ਵਿੱਚ ਜੋ ਸਾਨੂੰ MSP ਮਿਲਦੀ ਹੈ, ਉਹਦੇ ਵਿੱਚ ਸਾਨੂੰ ਕੁਛ ਭਰੋਸਾ ਹੁੰਦਾ ਕਿ ਜਿਹੜਾ ਸਰਕਾਰ ਨੇ ਸਾਡਾ ਅਨਾਜ ਚੁੱਕ ਲੈਣਾ। ਇਸ ਕਰਕੇ ਅਸੀਂ ਜਿਹੜੇ WTO ਦੇ ਸਮਝੌਤੇ ਤਹਿਤ ਜੇ ਇਹ ਭਾਰਤ ਸਰਕਾਰ ਔਰ ਭਾਜਪਾ ਸਰਕਾਰ ਇਹ ਲਿਆ ਕੇ ਇਹ ਕਾਰਪੋਰੇਟ ਘਰਾਣਿਆਂ ਨੂੰ ਅਨਾਜ ਦਾ ਜੋ ਵੀ ਆ ਸਾਰਾ ਕੁਝ ਉਹਨਾਂ ਦੇ ਸਪੁਰਦ ਕਰਦੀ ਆ, ਤੇ ਅਸੀਂ ਇਸ ਵਜੋਂ ਰੋਸ ਵਿਖਾਵਾ ਬਹੁਤ ਜ਼ਬਰਦਸਤ ਕਰ ਰਹੇ ਆ।
ਤੇ ਜੇ ਤੁਹਾਡੀਆਂ ਇਹ ਮੰਗਾਂ ਨਹੀਂ ਪੂਰੀਆਂ ਕੀਤੀਆਂ, ਫਿਰ ਤੁਸੀਂ ਕੀ ਕਰੋਗੇ?
ਫਿਰ ਸਾਡਾ ਇਸ ਤੋਂ ਅਗਲਾ ਐਕਸ਼ਨ ਹੈ ਰਾਮਲੀਲਾ ਗਰਾਊਂਡ ਦੇ ਵਿੱਚ। ਉਹਦੇ ਵਿੱਚ ਸਾਡੇ ਜਿਹੜਾ ਸੰਯੁਕਤ ਮੋਰਚੇ ਦੀ ਕਾਲ ਆ, ਅਸੀਂ ਉੱਥੇ ਪ੍ਰਦਰਸ਼ਨ ਕਰਾਂਗੇ, ਦੇ ਵਿੱਚ ਜਾ ਕੇ ਉੱਥੇ ਪ੍ਰਦਰਸ਼ਨ ਕਰਾਂਗੇ। ਜੇਕਰ ਇਹ ਮਤਲਬ ਭਾਜਪਾ ਸਰਕਾਰ ਸਾਡੀਆਂ ਮੰਗਾਂ ਪ੍ਰਤੀ ਕੋਈ ਵੀ ਗੌਰ ਨਹੀਂ ਕਰਦੀ, ਤੇ ਜਦੋਂ ਇਲੈਕਸ਼ਨ ਆਊਗਾ, ਕੋਡ ਆਫ ਕੰਡਕਟ ਲੱਗ ਜੂਗਾ, ਜਿਹੋ ਜਿਹਾ ਵਰਤਾਅ ਇਹਨਾਂ ਨੇ ਸਾਡੇ ਨਾਲ ਹਰਿਆਣੇ ਦੇ ਵਿੱਚ ਕੀਤਾ, ਜਿਹੜੇ ਇਹਨਾਂ ਦੇ ਕੈਂਡੀਡੇਟ ਹੋਣਗੇ, ਸਾਡੇ ਆਲ ਇੰਡੀਆ ਦੇ ਕਿਸਾਨ ਆ, ਉਹੋ ਜਿਹਾ ਹੀ ਵਿਵਹਾਰ ਇਹਨਾਂ ਨਾਲ ਭਾਜਪਾ ਦੇ ਕੈਂਡੀਡੇਟਾਂ ਨਾਲ ਕਰਨਗੇ।
ਅੱਜ ਤੁਸੀਂ ਜਿਹੜਾ ਟਰੈਕਟਰ ਮਾਰਚ ਕੱਢਣਾ ਸੜਕਾਂ ਦੇ ਉੱਤੇ ਟਰੈਕਟਰ ਲਿਜਾ ਕੇ, ਤੇ ਨਾਲ ਤੁਸੀਂ ਪੁਤਲੇ ਵੀ ਸਾੜਨੇ ਤੁਸੀਂ ਕਹਿ ਰਹੇ ਹੋ?
ਹਾਂਜੀ ਹਾਂ, ਅਸੀਂ ਅੱਜ WTO ਔਰ ਭਾਜਪਾ ਸਰਕਾਰ ਦਾ ਇਸੇ ਵਿਰੋਧ ਦੇ ਵਿੱਚ ਹੀ ਫੂਕਣਾ।
ਇਹ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਟਰੈਕਟਰ ਮਾਰਚ ਤੁਹਾਡਾ ਚੱਲਣਾ ਜਿਹੜਾ?
ਸਾਡਾ ਜੀ ਅਸਲ ਟਰੈਕਟਰ ਮਾਰਚ ਤਾਂ ਹੁਣ ਸ਼ੁਰੂ ਹੋ ਹੀ ਚੁੱਕਾ ਹੈ, ਠੀਕ ਹੈ ਕਿ ਨਹੀਂ? ਔਰ 3 ਵਜੇ ਤੱਕ ਇਹ ਚੱਲ ਸਕਦਾ।
ਬਿਲਕੁਲ ਜੀ, ਕਿਸਾਨਾਂ ਨਾਲ ਅਸੀਂ ਇਹੋ ਗੱਲ ਕੀਤੀ, ਇਹਨਾਂ ਦੀਆਂ ਮੰਗਾਂ ਜਿਹੜੀਆਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ, ਭਾਜਪਾ ਸਰਕਾਰ ਦਾ ਜਿਹੜਾ ਸੈਂਟਰ ਸਰਕਾਰ ਦਾ ਪੁਤਲਾ ਸਾੜਿਆ ਜਾਏਗਾ। ਉਹ ਕਹਿੰਦੇ ਜੇ ਸਾਡੀਆਂ ਮੰਗਾਂ ਨਹੀਂ ਜਾਇਆ, ਅਸੀਂ ਅਗਲਾ ਸਟੈਪ ਜਿਹੜਾ ਸਾਡਾ ਦਿੱਲੀ ਦਾ ਹੈਗਾ। ਫ਼ਿਰੋਜ਼ਪੁਰ ਤੋਂ ਬੋਬੀ ਖਜ਼ਾਨਾ, ਫਾਸਟ ਨਿਊਜ਼।